ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜਨ ਵਿੱਚ। ਜਿਹੜੀ ਅੱਜ ਵਾਲੀ ਵੀਡੀਓ ਬਹੁਤ ਸੋਹਣੀ ਲੈ ਕੇ ਆਏ ਆਪਾਂ ਸੂਟਾਂ ਦੀ। ਹੈਂਡ ਵਰਕ ਦੇ ਸੂਟ ਰੈਡੀ ਹੋਏ ਹੋਏ ਨੇ ਆਪਣੇ ਇਹਨਾਂ 'ਚ, ਤੇ ਨਾ ਇਹ ਹਲਕੇ ਸੂਟ ਬਣੇ ਹੋਏ ਨੇ ਜੀ, ਕੋਈ ਵੀ ਜ਼ਿਆਦਾ ਹੈਵੀ ਸੂਟ ਨਹੀਂ ਬਣਾਇਆ ਆਪਾਂ ਨੇ। ਜਿਵੇਂ ਕਿ ਇਹ ਆ ਗਿਆ, ਇਹ ਆਪਣਾ ਸਟੱਫ ਹੈਗਾ ਸਾਟਨ ਕਰੇਬ, ਕਰੇਬ ਦਾ ਸਟੱਫ ਹੈ, ਬਹੁਤ ਹੀ ਸੋਹਣਾ। ਇਹਦਾ ਤੁਸੀਂ ਦੇਖ ਸਕਦੇ ਹੋਗੇ, ਫੋਰ ਸਾਈਡ ਵਰਕ ਕਰਿਆ ਹੋਇਆ ਆਪਾਂ ਨੇ। ਬੈਕ ਤੇ ਵੀ ਸੇਮ ਵਰਕ ਹੈ ਤੇ ਫਰੰਟ ਤੇ ਵੀ ਚਾਕਾਂ ਤੇ ਘੇਰੇ ਦਾ ਵਰਕ ਹੈ। ਬਾਜੂ ਤੇ ਐਵੇਂ ਵਰਕ ਰੱਖਿਆ ਤੇ ਫਲਾਵਰ ਰੱਖਿਆ ਆਪਾਂ ਨੇ ਐਵੇਂ ਉੱਪਰ, ਮੋਢੇ ਦੇ ਉੱਪਰ ਆਪਣੇ ਫਲਾਵਰ ਰੱਖਿਆ। ਉਸ ਤੋਂ ਬਾਅਦ ਹੀ ਬੈਕ ਤੇ ਵੀ ਆਪਾਂ ਨੇ ਇੱਕ ਫਲਾਵਰ ਰੱਖਿਆ ਜੀ ਇਹਨਾਂ ਦੇ। ਇਹ ਵਾਲਾ ਜਿਹੜਾ ਇਹ ਆਪਣਾ ਸਰਾਰਾ ਹੈਗਾ, ਉਹ ਆਪਾਂ ਨੇ ਐਵੇਂ ਸਰਾਰੇ ਦੇ ਨੀਚੇ ਫਿਨਿਸ਼ਿੰਗ ਕਰਕੇ ਫਿਰ ਬਣਾਇਆ ਹੋਇਆ ਹੈਗਾ। ਤੇ ਇਹਦਾ ਦੁਪੱਟਾ ਹੈਗਾ, ਇਹ ਚਨੂਨ ਦਾ ਦੁਪੱਟਾ ਰੱਖਿਆ, ਸਾਰੇ ਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਲਗਾਈ ਹੈ ਤੇ ਨਾਲ ਲੇਸਾਂ ਦੀ ਡਿਜ਼ਾਈਨਿੰਗ ਕਰੀ ਹੋਈ ਹੈ ਜੀ। ਸੈਕੰਡ ਸੂਟ ਹੈਗਾ ਜਿਹੜਾ ਆਪਣਾ, ਸੈਕੰਡ ਸੂਟ ਆਪਣਾ ਇਹ ਵਾਲਾ ਸੂਟ ਬਣਿਆ ਹੋਇਆ ਹੈਗਾ। ਇਹ ਸਿਮਰ ਤੇ ਆ ਗਿਆ ਆਪਣਾ, ਬਾਟਮ ਤੇ ਆਪਾਂ ਨੇ ਵਰਕ ਰੱਖਿਆ ਹੈਗਾ। ਇਹਦੀ ਸ਼ਰਟ ਹੈ ਜਿਹੜੀ ਉਹ ਪ੍ਰਿੰਟ ਹੈਗੀ, ਐਵੇਂ ਦਾ ਕੋਈ ਵੀ ਹੋਰ ਪ੍ਰਿੰਟ ਮਿਲ ਜੂਗਾ, ਸੇਮ ਪ੍ਰਿੰਟ ਨਹੀਂ ਹੈਗਾ ਆਪਣੇ ਕੋਲ ਇਸ ਟਾਈਮ। ਤੇ ਚਾਕਾਂ ਤੇ ਜਿਹੜੀ ਆਪਾਂ ਨੇ ਫਿਨਿਸ਼ਿੰਗ ਦੇ ਲਈ ਲੇਸ ਲਗਾਈ ਹੋਈ ਹੈ ਤੇ ਇਹ ਆਪਾਂ ਨੇ ਗਲੇ ਦਾ ਵਰਕ ਕਰਿਆ ਹੋਇਆ ਹੈਗਾ। ਇਹ ਆਪਾਂ ਨੇ ਬਾਜੂ ਦਾ ਵਰਕ ਕਰਿਆ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਸੇਮ ਬਾਟਮ ਦਾ ਵਰਕ ਹੋ ਗਿਆ ਤੇ ਦੁਪੱਟੇ ਤੇ ਆਪਾਂ ਨੇ ਇਹਦੇ ਨਾਲ ਚਨੂਨ ਦਾ ਰੱਖ ਕੇ ਜੀ ਸਿੰਪਲ ਲੇਸ ਲਗਾਈ ਹੋਈ ਹੈ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਬਹੁਤ ਹੀ ਸੋਹਣਾ ਰੈਡੀ ਹੋਇਆ ਹੋਇਆ ਇਹ ਵਾਲਾ ਵੀ ਸੂਟ। ਇਹ ਆਪਣਾ ਦੁਪੱਟਾ ਆ ਗਿਆ ਜੀ, ਇਹ ਇਹਦਾ ਪੈਂਟ ਪਲਾਜ਼ੋ ਹੈ। ਇਹ ਵੀ ਟੋਟਲੀ ਹੈਂਡ ਵਰਕ ਹੈ ਵਿੱਚ ਤੇ ਪ੍ਰਿੰਟਿੰਗ ਚ ਆਉਂਦਾ ਜੀ। ਇਹ ਆਪਣਾ ਰੈਡੀਮੇਡ ਸੂਟ ਹੈ, ਐਵੇਂ ਪਿੱਛੇ ਉਹ ਕਰਿਆ ਹੋਇਆ, ਬਹੁਤ ਹੀ ਸੋਹਣਾ ਇਹਦਾ ਔਰਗੈਂਜਾ ਟਾਈਪ ਸਟੱਫ ਹੋਇਆ, ਬਹੁਤ ਹੀ ਸੋਹਣਾ। ਇਹਦੇ 'ਚ ਪੇਂਟ ਵੀ ਹੋਇਆ ਹੋਇਆ ਤੇ ਸਾਰੇ ਤੇ ਵਰਕ ਵੀ ਹੋਇਆ ਹੋਇਆ। ਇਹ ਵਾਲਾ ਇਹਦਾ ਗਲਾ ਰਹਿ ਗਿਆ ਜੀ, ਇਹ ਵਾਲੀ ਇਹਦੀਆਂ ਬਾਜੂ ਰਹਿ ਗਈਆਂ, ਇਹ ਬਾਜੂ ਦਾ ਵਰਕ ਆ ਗਿਆ। ਜਿਹੜਾ ਇਹਦਾ ਦੁਪੱਟਾ ਹੈ ਉਹ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਐਵੇਂ ਦਾ ਇਹਦਾ ਦੁਪੱਟਾ ਹੈ, ਸਾਰੇ ਦੁਪੱਟੇ ਤੇ ਐਵੇਂ ਹੋਏ ਤੇ ਵਰਕ ਹੋਇਆ ਹੋਇਆ ਤੇ ਪੇਂਟ ਹੋਇਆ ਹੋਇਆ ਜੀ।
ਉਸ ਤੋਂ ਬਾਅਦ ਆ ਗਿਆ ਆਪਣੇ ਇਹ ਗ੍ਰੀਨ ਕਲਰ ਦਾ ਸੂਟ, ਜਿਹਦੇ ਤੇ ਕਿ ਆਪਾਂ ਨੇ ਲੇਸ ਨਾਲ ਸਾਰੇ 'ਚ ਫਿਨਿਸ਼ਿੰਗ ਕਰੀ ਹੋਈ ਹੈ ਤੇ ਨੀਚੇ ਆਪਾਂ ਨੇ ਮਹਿਰੂਨ ਕਰੀ ਹੋਈ ਹੈ ਫਿਨਿਸ਼ਿੰਗ ਇਹਦੀ, ਕਿਉਂਕਿ ਇਹਦੇ ਵਿੱਚ ਜਿਹੜਾ ਵਰਕ ਹੈ ਆਪਾਂ ਨੇ ਉਹਦੇ ਵਿੱਚ ਆਪਾਂ ਮਹਿਰੂਨ ਟੱਚ ਦਿੱਤਾ ਹੈਗਾ। ਇਹਦੀ ਬਾਟਮ ਤੇ ਆ ਗਿਆ, ਇਹ ਆਪਣਾ ਖਾਦੀ ਸਿਲਕ ਤੇ ਹੋਇਆ ਹੋਇਆ। ਬਾਟਮ ਦਾ ਵਰਕ ਦੇਖ ਸਕਦੇ ਹੋ ਤੁਸੀਂ। ਜਿਹੜੀ ਇਹਦੀ ਸ਼ਰਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਜੀ ਬਣੀ ਹੋਈ ਹੈ। ਐਵੇਂ ਕਰਕੇ ਇਹਦੀ ਸ਼ਰਟ ਬਣੀ ਹੋਈ ਹੈ। ਇਹ ਵਾਲੀਆਂ ਇਹਦੀਆਂ ਬਾਜੂ ਆ ਗਈਆਂ। ਇਹਦੇ ਵਿੱਚ ਆਪਾਂ ਮਹਿਰੂਨ ਦਾ ਟੱਚ ਦਿੱਤਾ ਸੀ, ਉਸੇ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਵੀ ਆਪਾਂ ਨੇ ਮਹਿਰੂਨ ਪੱਟੀ ਲਗਾਈ ਹੋਈ ਹੈ, ਦੁਪੱਟੇ 'ਚ ਵੀ ਸੇਮ ਤੇ ਲੇਸ ਨਾਲ ਫਿਨਿਸ਼ਿੰਗ। ਇਹਦੀ ਡਿਜ਼ਾਈਨਿੰਗ ਲੇਸਾਂ ਨਾਲ ਆਪਾਂ ਨੇ ਐਵੇਂ ਕਰੀ ਹੈ। ਉਸ ਤੋਂ ਬਾਅਦ ਆ ਗਿਆ ਆਪਣਾ ਇਹ ਵਾਲਾ ਸੂਟ, ਇਹ ਰੋਇਲ ਬਲੂ, ਇਹ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ। ਇਹਦਾ ਕਲਰ ਵੀ ਬਹੁਤ ਪਿਆਰਾ ਹੈ। ਕਸਟਮਰ ਦੀ ਡਿਮਾਂਡ ਸੀ, ਉਹਨਾਂ ਨੂੰ ਸਿੰਪਲ ਚਾਹੀਦਾ ਸੀ, ਇਹਦੇ 'ਚ ਵਰਕ ਨਹੀਂ ਚਾਹੀਦਾ ਸੀ। ਇਹਨੂੰ ਆਪਾਂ ਸਿੰਪਲ ਹੀ ਰੈਡੀ ਕਰਵਾਇਆ ਜਿਵੇਂ ਉਹਨਾਂ ਨੇ ਕਿਹਾ ਸੀ। ਇਹਨਾਂ ਦਾ ਆਪਾਂ ਨੇ ਗਲਾ ਬਣਾਤਾ, ਵਿੱਚ ਆਪਾਂ ਨੇ ਡਿਜ਼ਾਈਨਿੰਗ ਦਿੱਤੀ ਇਹਦੇ ਤੇ, ਤੇ ਉਸ ਤੋਂ ਬਾਅਦ ਆਪਾਂ ਨੇ ਸਾਰਾ ਇਹਦੇ ਤੇ ਐਵੇਂ ਲੇਸ ਲਾਈ ਹੈ ਫੋਰ ਸਾਈਡ। ਬਿਲਕੁਲ ਸਿੰਪਲ ਸੂਟ ਰੈਡੀ ਹੋਇਆ ਜੀ। ਇਹ ਸਿਲਕ ਦਾ ਸਟੱਫ ਹੈ, ਬਹੁਤ ਪਿਆਰਾ। ਤੇ ਇਹਦੇ ਤੇ ਆਪਾਂ ਨੇ ਲੇਸ ਵੀ ਮੂਹਰੀ ਤੇ ਰੱਖਤੀ, ਫੁੱਲ ਪਿਓਰ ਔਰਗੈਂਜਾ ਦਾ, ਕਿਉਂਕਿ ਇਹਦਾ ਕਲਰ ਐਵੇਂ ਦਾ, ਇਹ ਫੁੱਲ ਦੇ ਹੀ ਪਿਓਰ ਦੇ ਹੀ ਕਲਰ ਆਉਂਦੇ ਨੇ ਇਹਦੇ ਤੇ। ਬਹੁਤ ਹੀ ਸੋਹਣਾ ਰੈਡੀ ਹੋਇਆ ਹੈਗਾ। ਸਿੰਪਲ ਸੋਬਰ ਜਿਹਾ, ਛੋਟੇ ਮੋਟੇ ਆਪਾਂ ਨੇ ਕੋਈ ਫੰਕਸ਼ਨ ਤੇ ਵੀਅਰ ਕਰਨਾ, ਉਹਦੇ ਲਈ ਬੈਸਟ ਹੈ ਇਹ। ਤੇ ਜੇ